ਆ ਗਈ। ਪਹਿਲਾਂ ਸਲਾਹ ਬਣਦੀ ਤੀ ਵੀ ਗੱਡੀ ਕਰ ਲਈਏ ਕਿਰਾਏ ਪਰ, ਹੈ ਨਾ ਜੀ। ਫਿਰ ਕਿਰਾਏ ਵਾਲੀ ਗੱਡੀ ਜਿਹੜੀ ਉਹ ਤਾਂ ਜੀ ਪੈਸੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਆਵਾ ਕੌਣ ਥੋੜ੍ਹੇ ਜ਼ਿਆਦਾ ਮੰਗਦੇ ਆ।
ਤੁਸੀਂ ਇੰਨੀ ਮਤਲਬ ਸ਼ਾਪਿੰਗ ਕਰਦੇ ਹੋ ਤੇ ਫਿਰ ਵੀ ਤੁਸੀਂ ਇੰਨੀ ਜ਼ਿਆਦਾ ਕੰਜੂਸੀ ਕਰਦੇ ਹੋ। ਜੇ ਘੁੰਮਣਾ ਹੈ ਤਾਂ ਦਿਲ ਖੋਲ੍ਹ ਕੇ ਘੁੰਮੋ, ਚੰਗੇ ਢੰਗ ਨਾਲ ਘੁੰਮੋ, ਇੰਨੀ ਕੰਜੂਸੀ ਚੰਗੀ ਨਹੀਂ ਹੁੰਦੀ।
ਭਾਈ ਹੈਂ ਕਿਆ ਵਾਹ।
ਥੋੜਾ ਜਿਹਾ ਚੱਕ ਕੱਢ ਕੇ ਦੇ ਦਿਓ ਵੱਡਾ ਸਾਰਾ।
ਹਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਏਅਰਪੋਰਟ ਨੂੰ ਚੱਲੇ ਆ ਜੀ ਅਸੀਂ, ਸਾਡਾ ਜਿਹੜਾ ਜਹਾਜ਼ ਆ ਜੀ ਉਹ ਮਿਸ ਹੋ ਰਿਹਾ, ਕਿਆ ਕਰੀਏ, ਉੱਡ ਜਾਣਾ ਸਾਨੂੰ।
ਹਾਂ,
ਜੈਸਮੀਨ, ਐਨੀ ਤੂੰ ਫੁਕਰੀ ਕਿਉਂ ਮਾਰਦੀ ਹੁੰਦੀ ਆ? ਇੰਨਾ ਗਿਆਨ ਤੂੰ ਕਿਉਂ ਦਿੰਦੀ ਹੁੰਦੀ ਆ? ਪਹਿਲੀ ਗੱਲ, ਲੱਗਦੀ ਨਹੀਂ ਵੈਸੇ ਤੂੰ ਕਿ ਤੇਰਾ ਨਵਾਂ ਵਿਆਹ ਹੋਇਆ ਹੋਵੇ। ਕੱਪੜੇ ਤਾਂ ਢੰਗ ਦੇ ਪਾ ਲਾ। ਕੀ ਆ ਤੂੰ ਅੰਤਰਾ ਜਲੂਸ ਕੱਢਿਆ ਪਿਆ ਏ, ਪਾ ਕੇ ਅੰਤਰੇ ਬੋਰਾ ਜਿਹਾ ਤੇ ਆ ਗਈ ਆ।
ਆਹ ਵਾਲੀ ਇਹ ਆਹ ਸਿਲੰਡਰ ਹੀ ਅਸੀਂ ਲੈ ਆਂਦੀ ਜੀ ਮਾਲਾਂ ਤੋਂ। ਹੈਂ, ਇੱਕ ਤਾਂ ਬੜਾ ਸਿਲੰਡਰ ਲਿਆਂਦਾ ਭਰਾ ਕੇ, ਇੱਕ ਆਹ ਵੀ ਲਿਆਂਦੀ ਹੈ ਜੀ ਭਰਾ ਕੇ, ਇਹ ਵੀ ਅਸੀਂ ਫੁੱਲ ਕਰਾ ਲਿਆਂਦੀ। ਹੁਣ ਇਹ ਸਾਨੂੰ ਬਹੁਤ ਜਗ੍ਹਾ ਇਹਦੀ ਲੋੜ ਪੈਣੀ ਆ। ਕਿਤੇ ਜਿੱਦਾਂ ਹੁਣ ਰਸਤੇ 'ਚ ਰੁਕਦੇ ਆ, ਕਿਤੇ ਮੈਗੀ ਮੂਗੀ ਬਣਾ ਲਈ ਅਸੀਂ, ਕਿਉਂਕਿ ਸਮਾਨ ਆਪਣਾ ਸਾਰਾ ਨਾਲ ਲੈ ਕੇ ਚੱਲੇ ਆ ਜੀ, ਮੈਗੀ ਵਗੈਰਾ, ਪਾਸਤਾ ਵਗੈਰਾ।
ਘੁੰਮਣ ਚੱਲੇ ਹੋ ਕਿ ਉੱਥੇ ਕੋਈ ਘਰ ਵਸਾਉਣ ਚੱਲੇ ਹੋ ਆਪਣਾ, ਕਿ ਉੱਥੇ ਕੋਈ ਸ਼ਿਫਟ ਸ਼ੁਫਟ ਹੋਣਾ ਹੈ ਤੇ ਇਸ ਕਰਕੇ ਤੁਸੀਂ ਸਿਲੰਡਰ ਸਲੂੰਡਰ ਸਾਰੇ ਰੱਖ ਲਏ ਆ। ਮਤਲਬ ਜਾਣਾ 2-4 ਦਿਨ ਘੁੰਮਣ ਆ ਤੇ ਤੁਸੀਂ ਤਾਂ ਘਰੋਂ ਐ ਸਮਾਨ ਚੱਕੀ ਫਿਰਦੇ ਜਿਵੇਂ ਉੱਥੇ ਪਰਮਾਨੈਂਟ ਰਹਿਣਾ ਹੁੰਦਾ ਹੈ। ਦੂਸਰੀ ਗੱਲ, ਸਾਰਾ ਕੁਛ ਮਾਲਾ ਤੋਂ ਆਇਆ ਹੁੰਦਾ ਹੈ, ਤੁਹਾਡੇ ਘਰੇ ਕੁਛ ਨਹੀਂ ਹੈਗਾ? ਘਰੋਂ ਵੀ ਕੁਛ ਲੈ ਲਿਆ ਕਰੋ। ਘਰ ਵਾਲੇ ਵਾਂਗੂ ਸਿਰਫ ਮਾਲਾ ਮਾਲਾ ਹੀ ਕਰਦੇ ਰਹਿੰਦੇ ਜੇ ਕਿ ਮਾਲਾ ਤੋਂ ਆਹ ਲਿਆਂਦਾ ਹੈ। ਸਿਲੰਡਰ ਵੇਖ ਲਓ, ਸਿਲੰਡਰ ਤੇ ਆਪਣਾ ਸਾਫ਼ ਕਰ ਲਓ, ਚੱਕੀ ਫਿਰਦੇ ਹੋ ਸਿਲੰਡਰ ਜੀ ਨੂੰ ਸਾਫ਼ ਕਰ ਲਓ।
ਆ ਹੈਂ, ਕਿਆ ਕਿਆ ਹੈ ਮੰਮੀ, ਕਿਆ ਇਹ ਚੀਨੀ ਆ?
ਹੋਰ ਚੀਨੀ।
ਅੱਛਾ, ਦਹੀਂ ਵਿੱਚ ਚੀਨੀ ਪਾਈ ਵੀ ਆ।
ਆਂਟੀ ਵੀ ਨਾ ਚੀਨੀ ਲੈ ਕੇ ਦਹੀਂ ਲੈ ਕੇ ਐਵੇਂ ਆ ਗਈ ਆ ਜਿਵੇਂ ਕੋਈ ਬਹਾਦਰੀ ਦਾ ਕੰਮ ਕਰਨ ਚੱਲੇ ਹੁੰਦੇ ਆ। ਮਾਰਨੀਆਂ ਤੇ ਇਹਨਾਂ ਨੂੰ ਤੇ ਸਾਰਾ ਦਿਨ ਜਬਲੀਆਂ ਏ, ਤੇ ਉਹਨੇ ਵੀ ਕਮਲੀਆਂ ਮਾਰੀ ਜਾਣੀਆਂ, ਜੈਸਮੀਨ ਨੇ ਵੀ।
ਮੰਮੀ ਨੇ ਸਾਨੂੰ ਕਰਤੀ ਜੰਮੀ ਆ।
ਸਵਾਦ ਆ। ਚਲੋ ਠੀਕ ਆ, ਨਾਲੇ ਨਾਲ ਰਹੋ ਤੁਸੀਂ। ਠੀਕ ਤੇ ਕਾਫੀ ਅਸੀਂ 2 ਘੰਟੇ ਦਾ ਸਫ਼ਰ ਤੈਅ ਕਰ ਲਿਆ ਅਕੋਰਡਿੰਗ ਟੂ
ਇਹਨਾਂ ਦੀ ਕੁਝ ਵੀ ਸਮਝ ਨਹੀਂ ਲੱਗਦੀ, ਕਿੰਨਾ ਜ਼ਿਆਦਾ ਰੌਲਾ ਰੱਪਾ ਏ ਗੱਡੀਆਂ ਦਾ, ਤੇ ਸਾਨੂੰ ਤਾਂ ਕੁਝ ਸਮਝ ਨਹੀਂ ਲੱਗਦੀ ਕੀ ਬੋਲੀ ਜਾਂਦੇ ਆ।
ਬਣਾ ਕੇ ਵੀ ਤੁਸੀਂ ਬਣਾਉਣੀ ਹੁੰਦੀ ਆ।
ਉਹ ਹੁਣ ਬਾਈ ਗੱਲ ਪਤਾ ਕਿਆ ਏ, ਡਰਾਈਵਰ ਬੰਦਾ ਥੱਕ ਜਾਂਦਾ।
ਨਹੀਂ, ਮੈਂ ਤਾਂ ਹੀ ਕਹਿੰਦੀ ਨਹੀਂ, ਪੀਣੀ ਤਾਂ ਹੈਗੀ ਆ।
ਹੁਣ 1.5-2 ਘੰਟੇ ਦੇ ਡਰਾਈਵ ਲੱਗੇ ਵੇ ਕਰਨ।
ਮੈਂ ਵੀ ਤਾਂ ਬਹੁਤ ਥੱਕ ਗਈ
ਆਹ ਉਹ ਅੰਬੀਆਂ ਦੇਖ ਤੂੰ ਕਿੱਦਾਂ ਲੱਗੀਆਂ ਵੇ, ਲੈ ਫੜਿਆ ਪਿਆ ਅੰਬ।
ਹਾਂ ਹਨਾ।
ਨਾ ਅੰਬੀਆਂ ਨੂੰ ਦੇਖ ਕੇ ਤੁਹਾਡੀਆਂ ਲਾਲਾਂ ਡਿੱਗੀ ਜਾਂਦੀਆਂ, ਕਿਤੇ ਹੁਣ ਨਾ ਅੰਬੀਆਂ ਤੋੜਨ ਨਾ ਚੱਲ ਜਿਓ, ਭਲਾ ਪੰਜਾਬ ਦਾ ਨਾਮ ਬਦਨਾਮ ਕਰ ਘੱਤੋ ਹਿਮਾਚਲ ਦੇ ਵਿੱਚ ਜਾ ਕੇ ਕਿ ਪੰਜਾਬ 'ਚ ਦੋ ਜਾਣੇ ਆਏ ਸੀ ਵਲੌਗਰ ਤੇ ਅੰਬੀਆਂ ਤੋੜ ਤੋੜ ਹੀ ਖਾ ਗਏ।
ਆ ਹੋ ਗਈ ਹੋਟਲ ਦੇ ਅੰਦਰ ਐਂਟਰੀ।
ये नाम कुछ नहीं था सुंदर ਸੁੰਦਰ ਨਗਰ।
ਸੁੰਦਰ ਨਗਰ ਚੱਲੇ, ਠੀਕ ਹੈ। ਇੱਥੋਂ ਤੋਂ ਕਿੰਨੀ ਕੁ ਦੂਰ ਹੈ ਮਨੀਕਰਨ ਸਾਹਿਬ ਜਾਣਾ ਸੀ?
मनीकरण 130। 130 ਕਿਲੋਮੀਟਰ ਜੀ।
130, 2 ਘੰਟੇ 2।
2-2.5 ਘੰਟੇ। 2-2.5 ਘੰਟੇ ਲੱਗ ਜਾਣਗੇ।
ਤੇ ਅਸੀਂ ਮੰਡੀ ਵੀ ਜਾਣਾ, ਵਿੱਚ ਹੀ ਰਸਤੇ ਤੇ ਆਊਗਾ।
ਉਸੀ ਲਾਈਨ पे ਫੋਰ ਲਾਈਨ।
ਠੀਕ ਹੈ, ਬਹੁਤ ਸੋਹਣਾ ਰੈਸਟੋਰੈਂਟ ਖੁੱਲਿਆ ਹੋਇਆ।
ਆਪਣਾ ਚੁੱਪ ਕਰਕੇ ਕੈਮਰਾ ਲੈ ਕੇ ਅੱਗੇ ਪਿੱਛੇ ਤੁਰਿਆ ਫਿਰਦਾ ਏ ਤੇ ਜਿਹੜੀ ਕਿਤੇ ਜਾਣਾ ਜਗ੍ਹਾ ਪੁੱਛਣ ਦਾ ਆ ਤੇ ਉਹ ਜਨਾਨੀ ਅੱਗੇ ਕੀਤੀ ਹੈ ਤੇ ਜਨਾਨੀ ਜਾ ਜਾ ਕੇ ਤੇ ਕਾਊਂਟਰ ਤੇ ਪੁੱਛਣ ਦਈ ਆ ਤੇ ਬੰਦਾ ਪੁੱਛੇ ਤੂੰ ਪੁੱਛ ਹਾਂ ਜਾ ਕੇ। ਦੂਸਰੀ ਗੱਲ, ਤੁਹਾਨੂੰ ਇੰਨਾ ਪਤਾ ਨਹੀਂ ਲੱਗਦਾ, ਆਪਣੇ ਆਪ ਨੂੰ ਤੁਸੀਂ ਇੰਨੀ ਪੜ੍ਹੀ ਲਿਖੀ ਸਮਝਦੀ ਆ ਤੇ ਤੂੰ ਗੂਗਲ ਮੈਪ ਕੱਢ, ਉੱਥੋਂ ਸਰਚ ਮਾਰ ਕਿ ਅਸੀਂ ਕਿਹੜੀ ਜਗ੍ਹਾ ਜਾਣਾ, ਫਲਾਣੇ ਜਿੱਥੇ ਵੀ ਜਗ੍ਹਾ 'ਤੇ ਜਾਣਾ ਹੈ ਉਹ ਤੁਹਾਨੂੰ ਉੱਥੇ ਹੀ ਲੈ ਜਾਊਗਾ। ਲੋਕੇਸ਼ਨ ਦਾ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਕਿੱਥੇ ਜਾਣਾ ਚਾਹੁੰਦੇ ਤੁਸੀਂ। ਕਿ ਸਾਰਾ ਕੁਛ ਸਾਨੂੰ ਦੱਸਣਾ ਪੈਂਦਾ, ਖੁਦ ਵੀ ਦਿਮਾਗ ਲਾ ਲਿਆ ਕਰੋ।
ਕੱਪ 30 ਰੁਪਏ ਦਾ, ਜੇ ਦੁੱਧ ਦਾ ਪੀਣਾ ਤਾਂ 40 ਰੁਪਏ ਦਾ, ਠੀਕ ਹੈ।
ਹੂੰ। ਦੁੱਧ ਜਿਹੜਾ ਉਹ
ਜੇ ਕੱਲਾ ਦੁੱਧ ਪੀਣਾ ਆਪਾਂ ਨੇ ਚੀਨੀ ਪਾ ਕੇ।
ਨਹੀਂ ਨਹੀਂ, ਚਾਹ ਚਾਹ ਆ।
ਮੈਂ ਵੈਸੇ ਤੁਹਾਨੂੰ ਦੱਸਦੀ ਆ ਵੀ ਰੇਂਜ ਠੀਕ ਹੈ।
ਹਾਂ ਹਾਂ, ਨਹੀਂ ਠੀਕ ਹੈ ਬਿਲਕੁਲ, ਹੋਟਲ ਦੇ ਹਿਸਾਬ ਨਾਲ ਤਾਂ ਰੇਂਜ ਬਿਲਕੁਲ ਸਹੀ ਹੈ ਨਾ।
ਹਾਂ,
ਵੈਸੇ ਲੱਗਦਾ ਜ਼ਿਆਦਾ ਤਾਂ ਵੀ।
ਮੈਂ ਉਹੀ ਕਹਿੰਦੀ ਆ ਵੀ ਵੈਸੇ ਹਾਈ ਫਾਈ ਲੱਗਦਾ, ਉਸ ਹਿਸਾਬ ਨਾਲ ਆਪਾਂ ਨੂੰ ਰੇਂਜ।
ਹੂੰ। ਹਾਂ।
ਚਲੋ ਦੇਖੋ ਫਿਰ।
ਲੱਗਦਾ ਤੁਸੀਂ ਇਹੋ ਜਿਹਾ ਗਿਆਨ ਦੇ ਕੇ ਚੰਗੇ ਲੱਗਣ ਦੇ ਜੇ? ਚੰਗੇ ਨਹੀਂ ਲੱਗਣ ਦੇ, ਤੁਸੀਂ ਬੜੇ ਭੈੜੇ ਲੱਗਣ ਦੇ ਜੇ। ਬੰਦਾ ਪੁੱਛੇ ਆਏ ਤੁਸੀਂ ਘੁੰਮਣ ਫਿਰਨ ਜੇ, ਖਾਣ ਪੀਣ ਆਏ ਜੇ, ਇੰਜੋਏ ਕਰਨ ਆਏ ਜੇ ਆਪਣੀ ਜ਼ਿੰਦਗੀ ਨੂੰ, ਹਨਾ, ਤੇ ਫਿਰ ਖੁੱਲੇ ਦਿਲ ਨਾਲ ਖਾਓ ਪੀਓ ਘੁੰਮੋ। ਫਿਰ ਵੀ ਕੰਜੂਸੀ, 40 ਰੁਪਏ ਦਾ ਦੁੱਧ ਆ, 40 ਰੁਪਏ ਦੀ ਚਾਹ, ਪਤਾ ਨਹੀਂ ਕੀ ਕੁਛ ਬੋਲੀ ਜਾਂਦੇ ਜੇ। ਜਦੋਂ ਤੁਸੀਂ ਡੇਲੀ ਸ਼ਾਪਿੰਗਾਂ ਕਰਨ ਜਾਂਦੇ ਜੇ, ਕੱਪੜੇ ਲੈਣ ਜਾਂਦੇ ਜੇ, ਸੂਟ ਤੇਰਾ ਉਹੀ ਹੁੰਦਾ ਡੇਲੀ ਇੱਕੋ ਦਿਨ ਜਿਹੜਾ ਪਾਉਂਦੀ ਆ, ਹਨਾ। ਹੁਣ ਵੇਖ ਤੂੰ ਕਿਵੇਂ ਜਲੂਸ ਕੱਢਿਆ ਪਿਆ ਏ ਆਪਣਾ, ਕੱਪੜੇ ਦੇ ਢੰਗ ਦੇ ਪਾ ਲਿਆ ਕਰ। ਜਦੋਂ ਸ਼ਾਪਿੰਗਾਂ ਕਰਨ ਜਾਂਦੇ ਉਦੋਂ ਨਹੀਂ ਤੁਹਾਨੂੰ ਚੇਤਾ ਆਉਂਦਾ? ਤੁਹਾਡੀ ਨਾ ਇਹੀ ਵਲੋਗਰਾਂ ਦੀ ਗੱਲ ਸਮਝ ਨਹੀਂ ਲੱਗਦੀ ਕਿ ਜਦੋਂ ਤੁਸੀਂ ਘੁੰਮਣ ਫਿਰਨ ਜਾਣਾ ਹੁੰਦਾ ਉਦੋਂ ਤੁਸੀਂ ਗਿਆਨ ਦੇਣ ਲੱਗ ਪੈਂਦੇ, ਇੱਥੇ ਚੀਜ਼ਾਂ ਮਹਿੰਗੀ, ਇੱਥੇ ਸਸਤੀ ਆ। ਬੰਦਾ ਪੁੱਛੇ ਤੁਸੀਂ ਖਾਣ ਪੀਣ ਜਾਣਾ, ਘੁੰਮਣ ਫਿਰਨ ਜਾਣਾ, ਦਿਲ ਖੋਲ੍ਹ ਕੇ ਘੁੰਮੋ ਫਿਰੋ, ਖਾਓ ਪੀਓ। ਪਰ ਜਦੋਂ ਤੁਸੀਂ ਸੂਟ ਲੈਣ ਚੱਲ ਜਾਂਦੇ, ਡੇਲੀ ਡੇਲੀ ਸ਼ਾਪਿੰਗਾਂ ਕਰਦੇ ਜੇ, ਉਦੋਂ ਤੁਹਾਡਾ ਖਰਚਾ ਕਿੱਥੇ ਜਾਂਦਾ ਹੈ? ਉਦੋਂ ਕਿਉਂ ਨਹੀਂ ਪੈਸਿਆਂ ਦੀ ਬਚਤ ਕਰਦੇ? ਉਦੋਂ ਵੀ ਪੈਸਿਆਂ ਦੀ ਬਚਤ ਕਰਿਆ ਕਰੋ ਨਾ। ਉਦੋਂ ਤੇ ਸਾਰਾ ਟੱਬਰ ਹੀ ਬੈਠ ਜਾਂਦੇ ਆਣ ਕੇ ਦੁਕਾਨਾਂ ਦੇ ਵਿੱਚ, ਉਦੋਂ ਨਹੀਂ ਤੁਹਾਡੇ ਤੋਂ ਬਚਤ ਹੁੰਦੀ? ਖਾਣ ਪੀਣ 'ਚ ਤੁਹਾਡੇ ਤੋਂ ਬਚਤ ਹੋ ਜਾਂਦੀ ਹੈ।
बात तो सही है।
ਕੀ ਪਾਸਤੇ ਖਾਣੇ ਆ ਹੁਣ ਹੋਈਆਂ ਥੋੜੀ ਉੱਥੇ ਪਤਾ
ਸਾਰਾ ਕੁਝ ਘਰ ਪਿਆ ਹੈ, ਜ਼ਰੂਰੀ ਆਪਾਂ ਨੇ ਮੁੱਲ ਦਾ ਲੈਣਾ?
ਉੱਥੇ 200 ਦੀ ਪਲੇਟ ਮਿਲਦੀ।
ਫਰੂਟ ਫਰਾਟ ਖਾਈਦਾ ਹੁੰਦਾ, ਜੂਸ ਜਾਸ ਪਈਦਾ ਹੁੰਦਾ, ਏਦਾਂ ਨਹੀਂ।
ਆਏ ਹਾਏ,
ਫਰੂਟ ਵੀ ਲੈ ਜੂਗੇ ਕਿਲੋ ਜਾਂਦੇ ਜਾਂਦੇ, ਕਿਲੋ ਫਰੂਟ ਲੈ ਜੂਗੇ ਜਾਂਦੇ ਜਾਂਦੇ।
ਆ ਵੀ ਖੁੱਲੀਆਂ ਕਰੀਆਂ ਪਈਆਂ ਤੁਸੀਂ।
ਉਹ ਤਾਂ ਹੋ ਜਾਣੀਆਂ, ਇਹ ਹੁਣ ਪੱਗ ਕਰਕੇ ਫਿਰ ਉਹ ਹੋ ਜਾਂਦੀਆਂ। ਲਓ ਭਾਈ ਗੱਡੀ।
ਤੂੰ ਭਾਵੇਂ ਐਨਕਾਂ ਲਾ ਲਾ, ਭਾਵੇਂ ਤੂੰ ਜੋ ਮਰਜ਼ੀ ਕਰ ਲਾ, ਤੂੰ ਨਹੀਂ ਸੋਹਣੀ ਲੱਗ ਸਕਦੀ। ਤੂੰ ਜਿਵੇਂ ਦੀ ਹੈਗੀ ਉਵੇਂ ਦੀ ਰਹਿਣਾ ਹੈ। ਗੱਲ ਸ਼ਕਲ ਦੀ ਨਹੀਂ ਗੀ, ਗੱਲ ਅਕਲ ਦੀ ਆ। ਅਕਲ ਆਪਣੀ ਵਰਤ ਲਾ। ਤੇਰੇ ਲਾਗੇ ਉਹ ਵੇਲਾ ਉਹ ਵੀ ਵੀਰ ਕਹਿਣ ਦਿਆ ਕਿ ਕੱਲੀਆਂ ਮੈਗੀਆਂ ਮੂਗੀਆਂ ਹੀ ਨਾ ਖਾਈ ਜਾਇਓ, ਫਲ ਫਰੂਟ ਵੀ ਖਾਇਓ। ਮਤਲਬ ਕਿ ਤੁਸੀਂ ਚੱਲੇ ਘੁੰਮਣ ਫਿਰਨ ਜੇ, ਤੁਸੀਂ ਤੇ ਹੱਦ ਕੀਤੀ ਹੋਈ ਪਈ ਆ ਕਿ ਘਰੋਂ ਹੀ ਸਮਾਨ ਚੱਕ ਚੁੱਕ ਕੇ ਮਸਾਲੇ ਮਸੂਲੇ, ਮੈਂ ਸੁਣਿਆ ਮਸਾਲੇ ਮਸੂਲੇ ਪਤਾ ਨਹੀਂ ਕੀ ਲੱਲੜ ਪੁੱਲੜ ਸਮਾਨ ਸਾਰਾ ਨਾਲ ਚੱਕ ਕੇ ਲੈ ਗਈ ਆ। ਕੀ ਕਰਨ ਗਏ?
ਕੰਟਰੋਲ।
ਤੇ ਉਹ ਆਪਣਾ ਵਰਕ ਕਰ ਰਹੀ ਹੈ ਤੇ ਆਜੋ ਤੁਹਾਨੂੰ ਮਿਲਾਉਂਦੇ ਆ। ਲਓ ਜੀ, ਉਹ ਬਾਹਰ ਖੜੀ ਸਾਡੀ ਗੱਡੀ। ਇੱਧਰ ਬਾਈਆਂ ਨੂੰ ਅਸੀਂ ਕਿਹਾ ਚਾਹ ਬਣਾਉਣ ਨੂੰ, ਚਾਹ ਤਾਂ ਭਲਾ ਮੈਂ ਹੀ ਪੀਣੀ ਆ। ਮੈਡਮ ਜੀ ਤਾਂ ਭਾਈ ਪਾਣੀ ਛਕ ਰਹੇ ਆ, ਜਲ ਹੈ। ਮੈਡਮ ਜੀ ਤਾਂ ਭਾਈ ਜਲ ਛਕ ਰਹੀ ਜਲ, ਤੇ ਪਾਣੀ ਲਿਆਂਦਾ ਵਾ ਘਰ ਤੇ ਸਪੈਸ਼ਲ ਸਿੰਪਲ ਪਾਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮਿਹਨਤ ਨਾਲ ਦੀ ਨਾਲ ਅਪਲੋਡ ਕਰਕੇ ਰੱਖੀ ਜਾ ਰਹੇ ਆ ਵੀਡੀਓ, ਜਾਂ ਜਾਂ ਟਾਈਮ ਮਿਲ ਰਿਹਾ ਤੁਹਾਡੇ ਤੱਕ ਪਹੁੰਚਾਈ ਜਾ ਰਹੇ ਹਾਂ।
ਹੂੰ
ਤੇ ਪਾਣੀ ਹੱਥ ਲਾ ਕੇ ਦੇਖ ਲਓ, ਉਵੇਂ ਹੀ ਪਿਆ।
ਪਾਣੀ ਮੈਂ ਪੀਤਾ, ਠੰਡਾ ਪਿਆ ਹੈ ਨਾ।
ਕਹਿੰਦੀ ਆ ਕਿ ਮੈਂ ਨਾਲ ਦੀ ਨਾਲ ਵੀਡੀਓ ਅਪਲੋਡ ਕਰਕੇ ਤੁਹਾਨੂੰ ਦਿਖਾ ਰਹੀ ਹਾਂ ਤੇ ਦਿਖਾ ਕੇ ਰਹੀ ਹਾਂ, ਕੀ ਸਿੱਖਿਆ ਦੇ ਰਹੇ ਜੇ ਵੀਡੀਓ ਦੇ ਵਿੱਚ ਤੁਸੀਂ ਕੁਛ ਵੀ ਨਹੀਂ ਦਿਖਾਇਆ। ਇੰਨੀਆਂ ਸੋਹਣੀਆਂ ਸੋਹਣੀਆਂ ਜਗ੍ਹਾ ਚੀਜ਼ਾਂ ਹੁੰਦੀਆਂ ਨਾ ਇੱਥੇ ਦੇਖਣ ਵਾਸਤੇ, ਪਰ ਨਹੀਂ, ਤੁਸੀਂ ਸਾਰਾ ਦਿਨ ਸ਼ਾਪ 'ਚ ਵੜ ਜਾਂਦੇ ਹੋ ਜਾਂ ਫਿਰ ਉੱਥੋਂ ਬੇਇੱਜ਼ਤੀ ਕਰਾ ਕੇ ਬਾਹਰ ਆ ਜਾਂਦੇ ਹੋ ਤੇ ਜਾਂ ਬਸ ਇਹੀ ਚੀਜ਼ਾਂ ਦੱਸਦੇ, ਇੱਥੇ ਆਹ ਮਹਿੰਗਾ ਏ, ਆਹ ਸਸਤਾ ਏ, ਆਹ ਮਹਿੰਗਾ ਏ, ਆਹ ਸਸਤਾ ਏ, ਅਸੀਂ ਆਹ ਬਚਤ ਕੀਤੀ, ਫਲਾਨਾ ਢਿਮਕਣਾ। ਕੀ ਸਿੱਖਿਆ ਦਿੱਤੀ? ਤੁਸੀਂ ਤਾਂ ਇੱਥੇ ਬਚਤ ਕਰਨ ਗਏ ਜੇ, ਇਹ ਦੱਸਣ ਦਾ ਜੇ ਲੋਕਾਂ ਨੂੰ। ਸੂਟਾਂ ਵਾਰੀ ਨਹੀਂ ਤੁਹਾਡੇ ਤੋਂ ਬਚਤ ਹੁੰਦੀ, ਉਦੋਂ ਡੇਲੀ ਜਾਂਦੇ।
ਬੰਦੇ ਆਉਂਦੇ ਆ, ਉਹਨਾਂ ਲਈ ਸਪੈਸ਼ਲ ਇਹਨਾਂ ਨੇ ਕਰਵਾਇਆ।
ਵਾਜਬ ਵਾਜਬ ਰੇਟ ਹੈ ਇਹਨਾਂ ਦਾ। ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਤੇ ਰੂਮ ਬਹੁਤ ਵਧੀਆ ਅਸੀਂ ਦੇਖਿਆ ਉੱਪਰ ਜਾ ਕੇ, ਬਾਕੀ ਤੁਹਾਨੂੰ ਵੀ ਹੁਣ ਦਿਖਾਉਂਦੇ ਆ।
ਤੁਸੀਂ ਕਿਸ ਕਿਸ ਲੋਕੇਸ਼ਨ ਤੇ ਆ, ਮਾੜਾ ਜਿਹਾ ਦੱਸੋ।
ਮੇਨ ਕਸੋਲ ਮੇਨ।
ਭੈਣ, ਰੂਮ ਜਿਹੜਾ ਤੂੰ ਕਹਿਣ ਦਈ ਆ ਨਾ ਕਿ ਸਾਨੂੰ ਸਸਤਾ ਮਿਲਿਆ ਜਾਂ ਕਿੱਦਾਂ ਵੀ ਆ, ਹਾਲੀ ਉਹਨਾਂ ਦਾ ਨਵਾਂ ਨਵਾਂ ਕੰਮ ਆ, ਨਵਾਂ ਹੋਟਲ ਆ, ਇਸ ਕਰਕੇ ਤੇ ਉਹਨਾਂ ਨੇ ਮਹਿੰਗਾ ਥੋੜ੍ਹਾ ਦੇਣਾ ਹੈ, ਸਸਤਾ ਹੀ ਦੇਣਾ ਹੈ। ਜਦੋਂ ਅਗਲੀ ਵਾਰ ਆਓਗੇ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਮਹਿੰਗਾ ਦਿੰਦੇ ਆ ਕਿ ਸਸਤਾ ਦਿੰਦੇ ਆ ਰੂਮ। ਡੰਗਰ ਜੀ ਨਾ ਵੇ ਤੇ
ਹੀ ਹੋਇਆ ਵਾ, ਪਾਲਿਸ਼ ਵੱਜੀ ਹੋਈ ਆ ਉੱਪਰ। ਇਹ ਲੱਕੜ, ਇੱਧਰ ਦਰਖਤ ਬਹੁਤ ਆ ਵੈਸੇ ਵਧੀਆ ਵਧੀਆ। ਦੇਖੋ ਜੀ, ਦਰਵਾਜ਼ੇ ਵੀ ਸਾਰੇ ਹਨਾ ਲੱਕੜ ਦੇ ਹੀ ਆ। ਬਹੁਤ ਵਧੀਆ ਚੀਜ਼ ਹੈ ਇੱਕ ਨੰਬਰ। ਤੇ
ਲੱਗਦਾ ਇਹਨਾਂ ਨੇ ਪੌੜੀਆਂ ਦਰਵਾਜ਼ੇ ਆ ਪਹਿਲੀ ਵਾਰੀ ਦੇਖੇ ਆ। ਉਹ ਇਹ ਥੋੜਾ ਕਿਸੇ ਨੇ ਦੇਖਣੇ ਆ, ਕੋਈ ਦਿਖਾਉਣਾ, ਕੋਈ ਢੰਗ ਦੀ ਚੰਗੀ ਚੀਜ਼ ਦਿਖਾਓ। ਲੋਕਾਂ ਨੇ ਪੌੜੀਆਂ ਥੋੜਾ ਦੇਖਣੀਆਂ ਆ, ਲੋਕਾਂ ਨੇ ਦਰਵਾਜ਼ੇ ਥੋੜਾ ਦੇਖਣੇ ਆ, ਜਿਵੇਂ ਉਹਨਾਂ ਨੇ ਪਹਿਲੀ ਵਾਰੀ ਦੇਖੇ ਆ। ਮੈਨੂੰ ਲੱਗਦਾ ਤੁਸੀਂ ਪਹਿਲੀ ਵਾਰੀ ਦੇਖੇ ਆ।
ਰੂਮ ਓਕੇ ਰਿਪੋਰਟ।
ਠੀਕ ਆ ਜੀ। ਇੱਥੇ ਤੇ ਵੀ ਦੇਖੋ ਕਿੰਨਾ ਸੋਹਣਾ ਵਿਊ ਹੈ।
ਤੇ ਇੱਧਰ ਆ ਗਿਆ ਜੀ ਵਾਸ਼ਰੂਮ। ਇਹ ਹਜੇ ਇਹਨਾਂ ਦੇ ਰੂਮ ਦੇ ਨਾ ਕੰਮ ਵਰਕ ਚੱਲ ਰਿਹਾ ਹੈ ਹਜੇ
ਰੂਮ ਤਾਂ ਓਕੇ ਆ, ਪਰ ਤੇਰਾ ਦਿਮਾਗ ਨਹੀਂ ਓਕੇ। ਇਹ ਚੀਜ਼ਾਂ ਦਿਖਾਉਣ ਵਾਲੀਆਂ ਹੈਗੀਆਂ ਏ ਕਿ ਰੂਮ ਸਾਨੂੰ ਪੁੱਛਣ ਦਿਆ ਕਿ ਰੂਮ ਮੇਰਾ ਓਕੇ ਆ? ਅਸੀਂ ਤੇਰਾ ਰੂਮ ਪੁੱਛ ਕੇ ਕੀ ਲੈਣਾ? ਨਾਲੇ ਇਹਦੇ ਵਿੱਚ ਕੀ ਖਾਸ ਸੀ ਕਿ ਦਿਖਾਉਣਾ ਤੈਨੂੰ ਇੰਨੀ ਮਜਬੂਰੀ ਕਿ ਤੈਨੂੰ ਰੂਮ ਦਿਖਾਉਣਾ ਪੈ ਗਿਆ। ਇਹ ਚੀਜ਼ਾਂ ਨੂੰ ਤੇ ਆਪਣਾ ਪ੍ਰਾਈਵੇਟ ਰੱਖੋ। ਸਾਨੂੰ ਪੁੱਛਣ ਦਿਆ ਏ ਕਿ ਰੂਮ ਮੇਰਾ ਓਕੇ ਆ। ਡੰਗਰ ਸੁੱਡਲ ਮੋਟੇ ਦਿਮਾਗ ਦਾ।
शर्म है कुछ? कुछ शर्म हया है?
ਅਰੇ ਸ਼ੁਰੂ ਕੀਤਾ
ਚੱਲ ਰਿਹਾ ਹੈ, ਤਾਂ ਕਰਕੇ ਇਹਨਾਂ ਨੇ ਹੁਣ ਮੈਨਿਊ ਵੀ ਸਮਝ ਲਓ ਟੈਂਪਰੇਰੀ ਬਣਾਇਆ ਹੋਇਆ।
ਬਣਾਇਆ,
ਇਹ ਕਹਿੰਦੇ ਵੀ ਜੇ ਤੁਸੀਂ ਮਤਲਬ ਇਸ ਮੈਨਿਊ ਦੇ ਇਲਾਵਾ ਕੋਈ ਚੀਜ਼ ਖਾਣੀ ਚਾਹੁੰਦੇ ਆ ਤਾਂ ਉਹ ਵੀ ਤੁਹਾਨੂੰ ਪ੍ਰੋਵਾਈਡ ਹੋ ਜੂਗੀ ਉਰੇ।
ਬਟ ਨਹੀਂ, ਆਪਾਂ ਜੋ ਖਾਣਾ ਦੇ ਵਿੱਚ ਹੈ, ਰੋਟੀ ਖਾਣੀ ਆ ਮੰਨ ਲਓ, ਰਾਈਸ ਖਾਣੇ ਆ ਜਾਂ ਸਬਜ਼ੀ ਖਾਣੀ ਆ ਜਾਂ ਦਾਲ ਖਾਣੀ ਮੰਨ ਲਓ, ਸਭ ਕੁਝ ਹੈ ਇੱਥੇ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਕੀ
ਹੁਣ ਤੁਸੀਂ ਇੱਥੋਂ ਕਿਉਂ ਰੋਟੀ ਖਾਣ ਲੱਗੇ ਜੇ? ਤੁਸੀਂ ਤਾਂ ਇੱਥੇ ਬਚਤ ਕਰਨ ਆਏ ਸੀ ਕਿ ਅਸੀਂ ਕੁਛ ਨਹੀਂ ਖਾਣਾ ਪੀਣਾ, ਬਚਤ ਕਰਨ ਆਏ ਸੀ। ਘਰੋਂ ਤੁਸੀਂ ਐ ਸਿਲੰਡਰ ਸਲੂੰਡਰ ਚੱਕੀ ਫਿਰਦੇ ਸੀ, ਮੈਗੀਆਂ ਮੂਗੀਆਂ ਪਤਾ ਨਹੀਂ ਕੀ ਕੁਛ ਚੱਕੀ ਫਿਰਦੇ, ਮਸਾਲੇ ਮਸੂਲੇ ਉਹ ਬਣਾ ਕੇ ਖਾਓ। ਹਾਂ, ਹੁਣ ਤੁਸੀਂ ਇੱਥੇ ਰੋਟੀ ਕਿਉਂ ਖਾਣ ਲੱਗੇ ਜੇ? ਤੁਸੀਂ ਤਾਂ ਪੂਰੀ ਤਿਆਰੀ ਦੇ ਨਾਲ ਆਏ ਸੀ ਜਿਵੇਂ ਇੱਥੇ ਪੱਕਾ ਹੀ ਰਹਿਣਾ ਹੁੰਦਾ ਏ, ਤੇ ਹੁਣ ਤੁਸੀਂ ਲੋਕਾਂ ਨੂੰ ਗਿਆਨ ਦੇਣ ਲੱਗ ਪਏ ਜਦੋਂ ਇੱਥੇ ਆਹ ਕੁਛ ਮਿਲਦਾ, ਇੱਥੇ ਆਹ ਕੁਛ ਮਿਲ ਜਾਂਦਾ ਏ, ਤੇ ਹੁਣ ਕਿਉਂ ਰੋਟੀ ਖਾਣ ਲੱਗੇ ਜੇ? ਹੁਣ ਵੀ ਉੱਥੋਂ ਲੈ ਆਓ ਘਰੋਂ ਹੀ। ਕਿਸੇ ਚੀਜ਼ ਦੀ ਵੀ ਮਰਿਆਦਾ ਹੁੰਦੀ ਆ।
ਆ ਵੀ ਚਲੋ ਜਾਓ ਨਾਲ, ਖਿੱਚ ਲਈ ਫੋਟੋ। ਉਹ ਫੋਟੋ ਤੇ ਖਿੱਚ ਲੈ ਮੋਬਾਈਲ 'ਚ।
ਬਸ ਖਿੱਚੋਗੀ ਜੀ, ਖਿੱਚੋਗੀ।
ਹਾਂ, ਫੋਨ 'ਚ ਤਾਂ ਖਿੱਚ ਲਾ,
ਚੱਲ ਚੱਲ ਚੱਲ।
ਨਹੀਂ ਨਹੀਂ, ਮੂਵੀ 'ਚ ਕੀ ਲੱਭਣਾ ਵਾ?
ਦੱਸ ਉਹ ਮੂਵੀ ਬਣਾਉਣ ਲੱਗੀ ਜਾਂਦੇ ਆ। ਆਈਆਂ ਦੱਸ।
ਐ ਵੀ ਬੜਾ ਇੱਧਰ ਮੇਰੇ ਵੱਲ ਨੂੰ ਫੋਟੋ ਖਿੱਚ।
ਲੈ। ਲਓ ਜੀ, ਇੱਕ ਮਿੰਟ, ਇੱਕ ਮਿੰਟ।
ਐ ਨਹੀਂ ਮੂਵੀ।
ਕੀ ਲੱਛਣ ਕਰਨ ਡਈ ਆ? ਜਿਵੇਂ ਛੋਟੇ ਬੱਚੇ ਨਹੀਂ ਹੁੰਦੇ, ਉਵੇਂ ਲੱਛਣ ਕਰਨ ਡਈ ਆ। ਆਹ ਜਿਹੜੀ ਤੂੰ ਡਰੈਸ ਪਾਈ ਆ, ਤੈਨੂੰ ਭੋਰਾ ਜਿੰਨੀ ਵੀ ਨਹੀਂ ਸੋਹਣੀ ਲੱਗੀ, ਠੀਕ ਆ ਨਾ? ਭੋਰਾ ਜਿੰਨੀ ਵੀ ਨਹੀਂ ਸੋਹਣੀ ਨਹੀਂ ਲੱਗੀ, ਪਤਾ ਨਹੀਂ ਕਿਵੇਂ ਦੀ ਆ ਤੂੰ। ਦੂਸਰੀ ਗੱਲ, ਆਊ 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 ਜੀ ਕੀ ਕਰੀ ਜਾਂਦੀ ਆ ਜਵਾਕਾਂ ਵਾਂਗੂ? ਸਿੱਧੀ ਹੋ ਕੇ ਹਰਕਤਾਂ ਨਾਲ ਸਿੱਧੇ ਤਰੀਕੇ ਨਾਲ ਵੀ ਘਰ ਵਾਲੇ ਨੂੰ ਕਹਿ ਸਕਦੀ ਸੀ ਕਿ ਬਈ ਮੇਰੀ ਫੋਟੋ ਵਧੀਆ ਤਰੀਕੇ ਨਾਲ ਖਿੱਚੋ, ਤੁਸੀਂ ਵੀਡੀਓ ਨਾ ਬਣਾਓ। ਬੱਚਿਆਂ ਵਾਂਗੂ ਕਰ ਲੱਗ ਪਈ ਆਊ ਆਊ ਆਊ।
ਬਣਾਇਆ ਵਾ ਨਾ ਬਰੀਕ ਬਰੀਕ ਰੱਸੀਆਂ ਦਾ। ਹੂੰ ਹੂੰ, ਵਧੀਆ। ਆ ਵੀ ਰੱਸੀਆਂ ਜਿਹੀਆਂ ਦਾ ਹੀ ਬਣਿਆ ਵਾ ਇਹ।
ਇਹਨਾਂ ਨੇ ਨਾ ਕੁਛ ਨਹੀਂ ਲੈਣਾ ਇੱਥੋਂ, ਇਹ ਵਲੌਗ ਬਣਾਉਣ ਆਏ ਆ, ਟਾਈਮ ਪਾਸ ਕਰਨ ਆਏ ਆ। ਇਹਨਾਂ ਨੇ ਤੁਹਾਨੂੰ ਕੋਈ ਇਹੋ ਜਿਹੀ ਜਗ੍ਹਾ ਦਿਖਾਈ ਆ, ਕੋਈ ਵਧੀਆ ਜਗ੍ਹਾ ਦਿਖਾਈ ਆ? ਬਸ ਆ ਇੱਦਾਂ ਹੀ ਬਸ ਟਾਈਮ ਪਾਸ ਕਰੀ ਜਾਂਦੇ ਆ, ਬਸ ਆਹੀ ਗਿਆਨ ਦੇਈ ਜਾਂਦੇ ਆ, ਅਸੀਂ ਆਹ ਚੀਜ਼ ਦੀ ਬਚਤ ਕੀਤੀ। ਬਚਤ ਕਰਦੇ ਤੁਹਾਨੂੰ ਅੱਗੇ ਵੀ ਦੱਸਿਆ ਕਿ ਸੂਟਾਂ ਦੇ ਡੇਲੀ ਸ਼ੋਪਿੰਗਾਂ ਕਰਦੇ, ਉਦੋਂ ਨਹੀਂ ਇਹਨਾਂ ਨੂੰ ਬਚਤ ਦਾ ਚੇਤਾ ਆਉਂਦਾ। ਤੁਸੀਂ ਜੇ ਜਾਣਾ ਵੀ ਆ, ਦਿਲ ਖੋਲ੍ਹ ਕੇ ਖਾਓ ਪੀਓ, ਘੁੰਮੋ ਫਿਰੋ। ਜੇ ਤੁਸੀਂ ਘਰੋਂ ਨਿਕਲ ਹੀ ਗਏ ਜੇ ਘੁੰਮਣ ਫਿਰਨ, ਤੇ ਫਿਰ ਸੰਗ ਸ਼ਰਮ ਕਾਹਦੀ? ਫਿਰ ਘੁੰਮੋ ਫਿਰੋ। ਆਹ ਨਾਲੇ ਆ ਰੱਸੀਆਂ ਵਾਲੇ ਪਰਸ ਦੱਸਣ ਦੇ ਆ ਜੀ, ਕਮੈਂਟ ਕਰਕੇ ਦੱਸਿਓ ਰੱਸੀਆਂ ਵਾਲੇ ਪਰਸ।
ਸੇਲ ਆ 1000 ਦੀ, ਸ਼ੌਲਾਂ ਹਜ਼ਾਰ ਹਜ਼ਾਰ ਦੀਆਂ। ਆ ਦੇਖ ਸੇਲ।
ਲੱਗਦਾ ਤੈਨੂੰ ਨਾ ਅੱਖਾਂ ਉੱਖਾਂ ਚੈੱਕ ਕਰਾਉਣ ਦੀ ਲੋੜ ਆ, ਕਿਉਂਕਿ ਤੂੰ ਫੋਨ ਫਾਨ ਵੱਲ ਜ਼ਿਆਦਾ ਧਿਆਨ ਦਿੰਦਾ, ਕੈਮਰਿਆਂ ਕੂਮਰਿਆਂ ਵੱਲ ਸਾਰਾ ਦਿਨ ਵੀਡੀਓ ਵੂਡੀਓ ਦੇਖਦਾ, ਨਿਗਾਹ ਲੱਗਦੀ ਆ ਨਾ, ਇਸ ਕਰਕੇ ਤੇਰੀ ਨਿਗਾਹ ਨੂਗਾ ਦੇ ਵਿੱਚ ਮੈਨੂੰ ਲੱਗਦਾ ਕੋਈ ਫਰਕ ਆ, ਕਿਉਂਕਿ ਤੈਨੂੰ ਤਾਂ ਹੀ ਕਹਿੰਦੇ ਆ ਕਿ ਇੰਨੀ ਨਿਗਾਹ ਨਾ ਲਾਇਆ ਕਰ ਫੋਨਾਂ ਫਾਨਾਂ ਦੇ ਉੱਤੇ, ਠੀਕ ਆ ਨਾ? ਸਾਰਾ ਦਿਨ ਵਲੌਗ ਬਣਾਉਂਦਾ ਰਹਿਣਾ, ਤੈਨੂੰ ਸਮਝ ਲੱਗਦੀ ਨਹੀਂ ਆ। ਉਹ ਨਾਲੇ 100 ਰੁਪਏ ਦੀ ਸੇਲ ਆ, ਨਾ ਕਿ 1000 ਵਾਲੀ। ਸਾਨੂੰ ਦੂਰੋਂ ਲਾਗੇ ਖਲੋਤਾ ਤੈਨੂੰ 1000 ਦਿਖੀ ਜਾਂਦੇ ਆ, ਉਹ 100 ਵਾਲੀ ਸੇਲ ਆ।
ਸ਼ਿਲਾਜੀਤ,
ਬਰਫ ਵਗੈਰਾ ਹਨਾ ਜੀ।
ਸ਼ਿਲਾਜੀਤ ਆ, ਸ਼ਿਲਾਜੀਤ।
ਸਿਆਣਾ ਬਿਆਣਾ ਹੈਗਾ, ਤੈਨੂੰ ਇੰਨੀ ਵੀ ਅਕਲ ਨਹੀਂ ਹੈਗੀ। ਜਦੋਂ ਅਗਲਾ ਵਲੌਗ ਦੇ ਵਿੱਚ, ਵੀਡੀਓ ਦੇ ਵਿੱਚ ਨਹੀਂ ਆਉਣਾ ਚਾਹੁੰਦਾ, ਤੇ ਤੁਸੀਂ ਕਿਉਂ ਵਲੌਗ ਬਣਾਉਂਦੇ ਹੋ ਅਗਲੇ ਦਾ? ਅਗਲੇ ਤੋਂ ਪਹਿਲਾਂ ਪੁੱਛ ਲਿਆ ਕਰੋ, ਅਗਲੇ ਦੀ ਇਜਾਜ਼ਤ ਲੈ ਲਿਆ ਕਰੋ ਕਿ ਅਸੀਂ ਵਲੌਗ ਬਣਾਉਂਦੇ ਆ, ਕਿ ਅਸੀਂ ਤੁਹਾਡਾ ਵਲੌਗ ਬਣਾ ਸਕਦੇ, ਤੁਹਾਡੀ ਵੀਡੀਓ ਬਣਾ ਸਕਦੇ, ਤੁਸੀਂ ਕੈਮਰੇ ਦੇ ਸਾਹਮਣੇ ਆ ਸਕਦੇ ਹੋ ਕਿ ਨਹੀਂ ਆ ਸਕਦੇ। ਸਿੰਪਲੀ ਇੰਨਾ ਪੁੱਛ ਸਕਦੇ ਹੋ ਲੋਕਾਂ ਤੋਂ, ਹਨਾ? ਉਹ ਵਿਚਾਰਾ ਕਹਿਣ ਦਿਆ ਵਾ ਕਿ ਮੇਰੀ ਵੀਡੀਓ ਨਾ ਬਣਾਓ, ਪਰ ਇਹ ਭੋਰਾ ਵੀ ਇਹਨਾਂ ਨੂੰ ਸੰਗ ਸ਼ਰਮ ਨਹੀਂ ਹੈਗੀ। ਉਹਦੇ ਸਿਰਹਾਣੇ ਚੜ੍ਹ ਕੇ ਖਲੋਤੀ ਆ। ਪਹਿਲਾਂ ਪੁੱਛ ਲਾ, ਇੰਨਾ ਟਾਈਮ ਤੈਨੂੰ ਤਾਂ ਵੈਸੇ ਵੀ ਆਦਤ ਆ ਪਹਿਲਾਂ ਆ ਜਾਣਾ।
ਇੰਨੀ ਹੌਲੀ ਕਾਹਤੇ ਚੱਲਦੇ ਟਰੱਕ?
ਉਹ ਟਰੱਕ ਇੰਨੇ ਹੌਲੀ ਤਾਂ ਚੱਲਦੇ, ਲੋਡ ਹੋਏ ਵੇ ਆ। ਚੜਾਈ ਚੜਾਈ ਹੈਗੀ ਬਹੁਤ ਜ਼ਿਆਦਾ।
ਉਹ ਦੇਖਿਓ, ਉਹ ਤਾਂ ਭੱਜੀ ਜਾਂਦਾ।
ਉਹ ਫਿਰ ਕਾਰ ਆ ਉਹ Jasmine, ਟਰੱਕ ਮਾ ਵੇਟ ਤਾਂ ਦੇਖ ਕਿੰਨਾ।
ਟਰੱਕ 'ਚ ਬਹੁਤ ਕੁਛ ਵੀ ਰੱਖਿਆ ਵਾ ਮੈਂ ਸਮਝ ਗਈ।
ਹਾਂ, ਟਰੱਕ 'ਚ ਵੇਟ ਲੋਡ ਹੋਇਆ ਵਾ ਟਰੱਕ, ਉਹਦੇ ਕਰਕੇ।
Jasmine, ਤੇਰਾ ਤਾਂ ਨਾ ਬੇੜਾ ਹੀ ਗਰਕ ਆ, ਤੇਰਾ ਇੰਨਾ ਵੀ ਦਿਮਾਗ ਨਹੀਂ ਕੰਮ ਕਰਦਾ ਕਿ ਉਹ ਟਰੱਕ ਆ, ਉਹਦੇ ਵਿੱਚ ਵਜ਼ਨ ਆ, ਉਹ ਕਿ ਇੰਨਾ ਭਾਰ ਕਿਵੇਂ ਚੱਕ ਲੂਗਾ? ਇੰਨੀ ਜ਼ਿਆਦਾ ਚੜ੍ਹਾਈ ਆ, ਕਿਵੇਂ ਚੱਕ ਲੂਗਾ? ਜਿਹੜੀਆਂ ਕਾਰਾਂ ਗੱਡੀਆਂ ਜੋ ਵੀ ਜਾਂਦੀਆਂ, ਉਹਦੇ ਸਿੰਪਲ ਉਹਨਾਂ ਨੇ ਤਾਂ ਚੜ੍ਹ ਹੀ ਜਾਣਾ, ਉਹਨਾਂ ਦੇ ਕਿਹੜਾ ਇੰਨਾ ਵਜ਼ਨ ਹੁੰਦਾ ਹੈ? ਪਰ ਤੂੰ ਆਪਣਾ ਹਿਸਾਬ ਲਾਉਣੀ ਆ ਨਾ, ਜਿੱਥੇ ਤੂੰ ਬਹਿ ਗਈ ਬਹਿ ਗਈ, ਉਹੀ ਕੰਮ ਆ ਤੇਰਾ ਕਿ ਤੂੰ ਨਹੀਂ ਚੜ੍ਹਾਈ ਚੜ੍ਹ ਸਕਦੀ, ਇੰਨਾ ਮੈਨੂੰ ਪਤਾ ਏ। ਤੂੰ ਇੰਨੀ ਜ਼ਿਆਦਾ ਹੈਗੀ ਆ ਨਾ ਆਲਸ, ਕੋਈ ਹਾਲ ਹੀ ਨਹੀਂ। ਇੰਨਾ ਬੋਲਦੀ, ਇੰਨਾ ਬੋਲਦੀ, ਇਹਨੂੰ ਇੰਨਾ ਵੀ ਨਹੀਂ ਪਤਾ ਕਿ ਵਜ਼ਨ।
ਹਾਂਜੀ, ਅਗਰ ਆਪਣੀ ਵੀਡੀਓ ਵਧੀਆ ਲੱਗੇ ਤੁਹਾਨੂੰ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।